ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਬਾਰ ਤੇ ਮੈਂ ਦਲਜੀਤ ਅਜੋਹਾ। ਦੋਸਤੋ, ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚ- ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਤਹਿਤ ਜਿੱਥੇ ਸਿਵਲ ਪ੍ਰਸ਼ਾਸਨ ਦੀ ਸਖਤੀ ਨਾਲ ਉੱਥੇ ਪੁਲਿਸ ਪ੍ਰਸ਼ਾਸਨ ਬਹੁਤ ਹੀ ਸਖਤੀ ਦੇ ਨਾਲ ਇਹਨਾਂ ਨਸ਼ਿਆਂ ਨੂੰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਦੀ ਮੁਹਿੰਮ ਵਿੱਚ ਯੋਗਦਾਨ ਜਿਹੜਾ ਪਾ ਰਿਹਾ। ਤੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਗੱਲ ਕਰਾਂਗੇ ਸਬ ਡਿਵੀਜ਼ਨ ਗੜਸ਼ੰਕਰ ਦੇ ਇੰਚਾਰਜ ਡੀਐਸਪੀ ਜਸਪ੍ਰੀਤ ਸਿੰਘ ਜੀ, ਉਹਨਾਂ ਨਸ਼ਿਆਂ ਨੂੰ ਲੈ ਕੇ ਉਹਨਾਂ ਦੀ ਸਬ ਡਿਵੀਜ਼ਨ 'ਚ ਇਸ ਵੇਲੇ ਕਿਸ ਮੁਹਿੰਮ ਤੇ ਹੈ, ਕਿਉਂਕਿ ਤਿੰਨ ਮਹੀਨੇ ਦਾ ਸਮਾਂ ਸੀ ਤੇ ਪੰਦਰਾਂ ਦਿਨ ਹੋਰ ਜਿਹੜੇ ਵਧਾਏ ਗਏ ਆ। ਸੋ ਇਹ ਸਾਰੀ ਗੱਲਬਾਤ ਨੂੰ ਲੈ ਕੇ ਅਸੀਂ ਗੱਲ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਜੀ ਦਰਬਾਰ ਤੇ ਜੀ।
ਸ਼ੁਕਰੀਆ ਜੀ, ਸ਼ੁਕਰੀਆ।
ਅਹ ਸਰ, ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਇਹਦੇ ਤਹਿਤ ਤੁਹਾਡੇ ਸਬ ਡਿਵੀਜ਼ਨ ਦੇ ਵਿੱਚ ਇਸ ਵੇਲੇ ਕੀ ਹਾਲਾਤ?
ਉਹ ਜਿਹੜੀ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀ ਇਹ ਮੁਹਿੰਮ ਉਹਨਾਂ ਦੀ ਦੇਖ ਰੇਖ ਦੇ ਵਿੱਚ ਚਲਾਈ ਜਾ ਰਹੀ ਹੈ ਤੇ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜਿਹੜੇ ਹੈਗੇ ਆ, ਉਹ ਸਾਡੀ ਅਗਵਾਈ ਕਰ ਰਹੇ ਹੈ। ਜਿਹੜੀ ਇਸ ਵੇਲੇ ਦੇ ਮੌਜੂਦਾ ਹਾਲਾਤ ਇਹ ਨੇ ਕਿ ਜਿਹੜੇ ਤੁਹਾਨੂੰ ਵੀ ਪਤਾ ਕਿ ਇੱਥੇ ਜਿਹੜੇ ਹੌਟਸਪੌਟ ਨੇ, ਮੈਂ ਇਕੱਲੇ ਮਾਹਿਲਪੁਰ ਦੀ ਨਹੀਂ ਗੱਲ ਕਰਦਾ, ਮੈਂ ਸਮੂਹ ਗੜ੍ਹਸ਼ੰਕਰ ਦੀ ਗੱਲ ਕਰ ਦਿੰਦਾ, ਸਬ ਡਿਵੀਜ਼ਨ ਦੀ ਗੱਲ ਕਰ ਲੈਂਦੇ ਹਾਂ।
ਸਬ ਡਿਵੀਜ਼ਨ ਦੀ ਆਪਾਂ ਗੱਲ ਕਰਦੇ ਹਾਂ।
ਤੇ ਇੱਥੇ ਸਾਡੇ ਕੋਲ ਕਰੀਬਨ ਦੋ ਜਿਹੜੇ ਹੌਟਸਪੌਟ ਸ਼ੁਰੂ ਤੋਂ ਜਿਹੜੇ ਵੱਜਦੇ ਰਹੇ, ਇੱਕ ਵੀਡੀਓ ਕਲੋਨੀ ਹੈ ਤੇ ਦੂਜੀ ਦੇਨੋਵਾਲ ਬਸਤੀ। ਦੇਨੋਵਾਲ ਦੇ ਵਿੱਚ ਸਾਡਾ ਜਿਹੜਾ ਹੈਗਾ ਪਰਸਿਸਟੈਂਟ ਆਪਰੇਸ਼ਨ ਜਿਹੜਾ ਚੱਲਿਆ, ਜਿਹਦਾ ਸਦਕਾ ਇਹ ਹੈ ਕਿ ਅੱਜ ਉੱਥੇ ਇੱਕ ਵੀ ਨਸ਼ਾ ਤਸਕਰ ਸਮਗਲਰ ਉੱਥੇ ਰਹਿੰਦਾ ਨਹੀਂ। ਦੂਜਾ, ਜਿਹੜੇ ਇੱਥੇ ਲੈਣ ਆਉਂਦੇ ਸੀ ਉਹ ਵੀ ਭੱਜ ਚੁੱਕੇ। ਉਸੇ ਤਰੀਕੇ ਨਾਲ ਵੀਡੀਓ ਕਲੋਨੀ ਵੀ ਬਿਨਾਂ ਨਾਗਾ ਰੋਜ਼ ਸਵੇਰੇ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਜਿਹੜੀ ਹਾਜ਼ਰ ਰਹਿੰਦੀ ਹੈ। ਉੱਥੇ ਵੀ ਜਿਹੜੇ ਸਮਗਲਰ ਨੇ ਆਪਣਾ ਆਪਣਾ ਘਰ ਛੱਡ ਕੇ ਜਾ ਚੁੱਕੇ, ਤਸਕਰ ਆਪਣਾ ਘਰ ਛੱਡ ਕੇ ਜਾ ਚੁੱਕੇ ਹੈ ਤੇ ਉੱਥੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਿਕਰੀ ਕਰਨ ਵਾਲਾ ਕੋਈ ਬੰਦਾ ਜਾਂ ਖਰੀਦਣ ਵਾਲਾ ਵੀ ਇਵਨ ਬੰਦਾ ਉੱਥੇ ਨਹੀਂ ਆਇਆ। ਤੇ ਅਸੀਂ ਇਹਨਾਂ ਮਾਪਦੰਡਾਂ ਦੇ ਨਾਲ ਇਹਨੂੰ ਇਹ ਕਹਿਣ 'ਚ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਕਾਫੀ ਹੱਦ ਤੱਕ ਕਾਬੂ ਪਾਇਆ।
ਮਤਲਬ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਉਹ ਸਬ ਡਿਵੀਜ਼ਨ ਗੜਸ਼ੰਕਰ 'ਚ ਪੂਰੀ ਤਰ੍ਹਾਂ ਆਪਣਾ ਅਸਰ ਦਿਖਾ ਚੁੱਕੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਸਰ, ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਇਹ ਦੱਸਿਆ ਵੀ ਇਸ ਵੇਲੇ ਜਿਹੜੀ ਹੌਟਸਪੌਟ ਸੀਗੇ ਬੀਡੀਪੀਓ ਕਲੋਨੀ ਮਾਹਿਲਪੁਰ ਤੇ ਦੇਨੋਵਾਲ ਜਿਹੜਾ ਗੜਸ਼ੰਕਰ ਦਾ ਪਿੰਡ ਹੈ, ਇਹਦੇ ਵਿੱਚ ਹੈ। ਸਰ, ਹੋਰ ਹੁਸ਼ਿਆਰਪੁਰ ਜਿਹੜੇ ਬਹੁਤ ਸਾਰੇ ਇਹੋ ਜਿਹੇ ਹੈਗੇ ਆ ਜਿਹੜੇ ਛੋਟੀ ਮੋਟੀ ਖਾਣ ਵਾਲੇ ਆ, ਤੇ ਜਿਹਦੇ ਵੱਲੋਂ ਸਰਕਾਰ ਵੱਲੋਂ, ਤੁਹਾਡੇ ਡਿਪਾਰਟਮੈਂਟ ਵੱਲੋਂ ਵੀ ਕਿਹਾ ਜਾਂਦਾ ਵੀ ਜਿਹੜੇ ਬਾਈ ਚਾਂਸ ਕਿਤੇ ਸੰਗਤ ਦੇ ਕਾਰਨ ਫਸ ਗਏ ਆ ਉਹ ਨਸ਼ੇ ਦੇ ਵਿੱਚ, ਉਹਦੇ ਵੱਲੋਂ ਤੁਹਾਡੇ ਵੱਲੋਂ ਹੈਲਪ ਕੀਤੀ ਜਾਂਦੀ ਹੈ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਜਾਂ ਹੋਰ ਥਾਂ ਜਾਂ ਕਿਤੇ ਭੇਜਿਆ ਜਾਂਦਾ ਆ। ਉਹ ਆਪਣੇ ਤੁਹਾਡੀ ਸਬ ਵਿੱਚ ਕਿੰਨੇ ਕੁ ਹੁਣ ਤੱਕ ਤੁਸੀਂ ਭੇਜ ਚੁੱਕੇ ਹੋ ਆਪਣੀ ਅਗਵਾਈ 'ਚ?
ਦੇਖੋ, ਜਿਹੜੇ ਆਮ ਤੌਰ ਤੇ ਜਿਵੇਂ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਬੰਦਿਆਂ ਨੂੰ ਆਪਾਂ ਪਹਿਲਾਂ ਨਸ਼ੇੜੀ ਕਹਿ ਕੇ ਨਖੇਧ ਦਿੰਦੇ ਸੀ ਸੁਸਾਇਟੀ, ਹੁੱਕਾ ਪਾਣੀ ਉਹਨਾਂ ਦਾ ਛੇਕ ਦਿੱਤਾ ਜਾਂਦਾ ਸੀ, ਪਰ ਜੋ ਹੁਣ ਸਾਡਾ ਇਹ ਉਪਰਾਲਾ ਹੈ ਉਹਦੇ ਵਿੱਚ ਅਸੀਂ ਉਹਨਾਂ ਨੂੰ ਪੇਸ਼ੈਂਟ ਮੰਨਦੇ ਹਾਂ। ਜਿਹੜੀ ਪਿੰਡ ਪਿੰਡ ਜਾਂਦੇ ਹਾਂ ਅਸੀਂ, ਜਿੰਨੀਆਂ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਆਪਣੇ ਅਸੀਂ ਇਹਦੇ ਵਿੱਚ ਪਿੰਡਾਂ ਪਿੰਡਾਂ 'ਚ ਮੀਟਿੰਗਾਂ ਕਰ ਰਹੇ ਹਾਂ, ਉਹਨਾਂ ਤਹਿਤ ਵੀ ਅਸੀਂ ਲੋਕਾਂ ਨੂੰ ਇਹੀ ਕਹਿੰਦੇ ਹਾਂ ਵੀ ਇਹਨਾਂ ਲੋਕਾਂ ਨੂੰ ਪੇਸ਼ੈਂਟ ਸਮਝਿਆ ਜਾਵੇ, ਕਿਉਂਕਿ ਕਿੰਨੀ ਹੀ ਕਾਰਨਾਂ ਕਰਕੇ ਇਸ ਮਾੜੀ ਸੰਗਤ ਦੇ ਵਿੱਚ, ਇਸ ਦੁਸ਼ਪ੍ਰਭਾਵ ਦੇ ਵਿੱਚ ਆ ਗਏ। ਤੇ ਅਜਿਹੇ ਬੰਦਿਆਂ ਨੂੰ ਅਸੀਂ ਜਿਹੜਾ ਹੈਗਾ ਜਿਹੜੇ ਤੇ ਮਰੀਜ਼ ਹੈ, ਹਾਂਜੀ, ਜਿਹੜੇ ਹਾਂ ਜਿਹੜੇ ਜਿਹੜੇ ਸਾਨੂੰ ਪਤਾ ਹੈ ਮਰੀਜ਼ ਹੈ, ਉਹਨਾਂ ਨੂੰ ਅਸੀਂ ਜਿਹੜਾ ਵੱਖਰੇ ਵੱਖਰੇ ਨਸ਼ਾ ਛੁਡਾਊ, ਜੇਕਰ ਕੋਈ ਬਹੁਤ ਜ਼ਿਆਦਾ ਪ੍ਰਭਾਵਿਤ ਹੈ ਇਸ ਚੀਜ਼ ਤੋਂ, ਉਹਨੂੰ ਅਸੀਂ ਜਿਹੜਾ ਹੈਗਾ ਰੀਹੈਬਿਲਿਟੇਸ਼ਨ ਸੈਂਟਰ 'ਚ ਲੈ ਕੇ ਜਾਂਦੇ ਹਾਂ।
ਜਿਹੜੇ ਛੱਡਣਾ ਚਾਹੁੰਦੇ ਆ, ਜਿਹੜੇ ਛੱਡਣਾ ਜੀ ਜੀ
ਜੇਕਰ ਉਹਦੀ ਨਸ਼ਾ ਕਰਨ ਦੀ ਮਾਤਰਾ ਜਾਂ ਉਹਦੀ ਪਰਪੱਕਤਾ ਜਿਹੜੀ ਹੈਗੀ ਉਹ ਘੱਟ ਹੈ, ਜਿਹੜਾ ਸੌਖਾ ਛੱਡ ਸਕਦਾ, ਉਹਨੂੰ ਅਸੀਂ ਡੀ ਐਡਿਕਸ਼ਨ ਜਾਂ ਓਟ ਸੈਂਟਰਾਂ ਦੇ ਵਿੱਚ ਉਹਨੂੰ ਦਵਾਈ ਦਾ ਪ੍ਰਬੰਧ ਕੀਤਾ ਜਾਂਦਾ।
ਜੀ
ਜੇ ਤੁਸੀਂ ਗਿਣਤੀ ਦੀ ਗੱਲ ਕਰੋ ਤਾਂ ਕਰੀਬਨ ਕਰੀਬਨ ਸਾਡੇ ਬਵੰਜਾ ਬੰਦੇ ਅਸੀਂ ਜਿਹੜੇ ਹੈਗੇ ਪੂਰੀ ਸਬ ਡਿਵੀਜ਼ਨ ਦੇ ਵਿੱਚ ਇਸ ਪਾਸੇ ਨੂੰ ਲਾਏ ਆ ਤੇ ਉਹਨਾਂ ਨੂੰ ਲਗਾਤਾਰ ਮੋਨੀਟਰ ਵੀ ਕਰ ਰਹੇ ਆ ਕਿ ਉਹ ਰਿਲੈਪਸ ਨਾ ਹੋ ਜਾਏ।
ਬਿਲਕੁਲ। ਤੇ ਸਰ, ਬਵੰਜਾ ਤੁਸੀਂ ਜਿਹੜੇ ਲੋਕ ਇਸ ਵੇਲੇ ਵੱਖ-ਵੱਖ ਥਾਵਾਂ ਤੇ ਭੇਜੇ ਆ, ਉਹਨਾਂ ਦੀ ਸਟੇਜ ਦੇਖੀ ਵੀ ਇਸ ਵੇਲੇ ਉਹ ਕਿਸ ਤਰ੍ਹਾਂ ਹੈ ਨਸ਼ੇ ਦੇ ਵਿੱਚ ਨਾ।
ਜੀ
ਤੇ ਸਰ, ਜਿਹੜਾ ਅੱਜ ਤੁਸੀਂ ਮਤਲਬ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੇ ਵਿੱਚ ਇੱਕ ਕਾਰਵਾਈ ਅਮਲ 'ਚ ਲਿਆਂਦੀ ਹੈ, ਜਿਹੜੀ ਸਰਕਾਰ ਨੇ ਵੀ ਕਿਹਾ ਸੀਗਾ ਵੀ ਜਿਹੜੇ ਨਸ਼ਾ ਤਸਕਰ ਆ, ਵੱਡੇ ਨਸ਼ਾ ਤਸਕਰ ਆ, ਉਹਨਾਂ ਦੀ ਪ੍ਰਾਪਰਟੀ ਜਿਹੜੀ ਨਸ਼ਾ ਵੇਚ ਕੇ ਜਿਹੜੀ ਆ ਫਰੀਜ਼ ਕੀਤੀ ਜਾਊਗੀ ਜਾਂ ਉਹਦੇ ਤੇ ਹੋਰ ਦੇ ਕਾਨੂੰਨੀ ਤੌਰ ਤੇ ਜਿਹੜੀ, ਅੱਜ ਤੁਸੀਂ ਮਾਹਿਲਪੁਰ ਦੇ ਵਿੱਚ ਇਹੋ ਜਿਹੀ ਕਾਰਵਾਈ ਲਿਆਓ, ਕਿੱਥੇ ਲਿਆਂਦੀ ਹੈ ਔਰ ਕਿਸ ਤਰ੍ਹਾਂ ਅੰਦਰ ਆਇਆ?
ਹਾਂਜੀ। ਮਾਹਿਲਪੁਰ ਦੇ ਵਿੱਚ ਇੱਕ ਪਿੰਡ ਪੈਂਦਾ ਹਵੇਲੀ, ਉੱਥੋਂ ਦੇ ਬੜੇ ਨਾਮੀ ਦੋ ਸਮਗਲਰ ਸੀਗੇ, ਨਰੇਸ਼ ਤੇ ਸੰਜੀਵ।
ਜੀ
ਇਹਨਾਂ ਦੇ ਮਗਰ ਅਸੀਂ ਕਾਫੀ ਦੇਰ ਦੇ ਪਏ ਸੀਗੇ। ਇਹਨਾਂ ਦਾ ਰਿਕਾਰਡ ਵੀ ਜਿਹੜਾ ਹੈਗਾ ਉਹਦੇ ਤਹਿਤ ਵੀ ਇਹਨਾਂ ਦੇ ਉੱਤੇ ਸੋਲਾਂ ਪਰਚੇ ਜਿਹੜੇ ਦਰਜ ਹੋਏ ਤੇ ਇਲਾਕੇ ਦੇ ਵਿੱਚ ਜਿਹੜੀ ਹੈ ਇੱਕ ਇਹ ਮਿਸਾਲ ਕਾਇਮ ਹੋਈ ਹੈ।
ਜੀ
ਇਹ ਇੱਕ ਤਰ੍ਹਾਂ ਦੀ ਮੈਸੇਜ ਹੈ ਮੇਰਾ ਯੂਥ ਨੂੰ। ਜਿੰਨੀ ਵਾਰ ਵੀ ਅਸੀਂ ਮੀਟਿੰਗਾਂ ਕਰਦੇ ਹਾਂ, ਅਸੀਂ ਯੂਥ ਨੂੰ ਇਹ ਕਹਿੰਦੇ ਵੀ ਇਹਨਾਂ ਲੋਕਾਂ ਤੋਂ ਪ੍ਰਭਾਵਿਤ ਹੋਣ ਦੀ ਲੋੜ ਨਹੀਂ ਹੈ।
ਜੀ
ਇਹਨਾਂ ਦੀ ਜਿਹੜੀ ਹੈ ਕਾਲੀ ਕਮਾਈ ਹੈ, ਇਹ ਇੱਕ ਦਿਨ ਜਿਹੜੀ ਹੈਗੀ ਹੈ ਅਸੀਂ ਵਾਪਸ ਲੋਕ ਹਿੱਤ ਦੇ ਵਿੱਚ ਇਸਤੇਮਾਲ ਕਰਾਂਗੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਥਾਂ ਥਾਂ ਤੇ ਚੱਲ ਰਿਹਾ ਹੈ, ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਇਹਨਾਂ ਦੀ ਕਰੀਬਨ ਇਕਾਹਠ ਲੱਖ ਦੀ ਜਿਹੜੀ ਅਚਲ ਸੰਪਤੀ ਤੇ ਕਰੀਬਨ ਕਰੀਬਨ ਦੋ ਲੱਖ ਦੀ ਜਿਹੜੀ ਹੈ ਚੱਲ ਸੰਪਤੀ, ਜਿਹਦੇ ਵਿੱਚ ਇੱਕ ਬੁਲੇਟ ਮੋਟਰਸਾਈਕਲ ਤੇ ਐਕਟਿਵਾ ਵੀ ਸ਼ਾਮਲ ਹੈ, ਉਹਨੂੰ ਅਸੀਂ ਅੱਜ ਫਰੀਜ਼ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ।
ਜੀ ਠੀਕ।
ਆਰਡਰ ਸਾਡੇ ਕੋਲ ਜਿਹੜੇ ਵਸੂਲ ਹੋ ਚੁੱਕੇ ਆ। ਇਸ ਤੋਂ ਅੱਗੇ ਫਿਰ ਅਸੀਂ ਇਹਦੀ ਫੋਰਫਿਟ ਕਰਨ ਦੀ ਕਾਰਵਾਈ ਵੀ ਸ਼ੁਰੂ।
ਸਰ, ਇਹ ਜਿਹੜੇ ਦੋਨੋਂ ਲੋਕ ਨੇ, ਦੋਨੋਂ ਭਰਾ, ਇਹ ਇਸ ਵੇਲੇ ਪੁਲਿਸ ਦੀ ਕਸਟਡੀ ਜਾਂ ਜੇਲ੍ਹ 'ਚ ਜਾਂ ਇੱਥੇ ਬਾਹਰ ਹੀ ਨੇ?
ਜੀ, ਇਹ ਜੇਲ੍ਹ ਦੇ ਵਿੱਚ ਹੈ। ਇਹ ਮੈਂ ਤੁਹਾਡੇ ਧਿਆਨ 'ਚ ਲਿਆਵਾਂ, ਜਿੱਦਾਂ ਹੀ ਇਹ ਬੇਲ ਤੋਂ ਬਾਹਰ ਪਹਿਲਾਂ ਆਏ ਸੀਗੇ, ਉਸ ਤੋਂ ਬਾਅਦ ਇਹਨਾਂ ਨੇ ਫਿਰ ਮੁੜ ਇਹੀ ਕਾਰਗੁਜ਼ਾਰੀ ਸ਼ੁਰੂ ਕਰ ਦਿੱਤੀ ਤੇ ਅਸੀਂ ਜਿਹੜਾ ਹਸਬ ਜਾਬਤਾ ਫਿਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਫਿਰ ਸਲਾਖਾਂ ਪਿੱਛੇ ਪਹੁੰਚਾ ਦਿੱਤਾ।
ਸਰ, ਜਿਹੜੀਆਂ ਤੁਸੀਂ ਮੀਟਿੰਗਸ ਕਰਦੇ ਹੋ ਪਿੰਡਾਂ ਦੇ ਵਿੱਚ ਜਾ ਕੇ, ਤੁਹਾਨੂੰ ਕਿੱਦਾਂ ਲੱਗ ਰਿਹਾ ਵੀ ਤੁਹਾਡੀ ਸਭ ਦੇ ਵਿੱਚ ਲੋਕ ਕਿੰਨੇ ਕੁ ਜਾਗਰੂਕ ਹੋ ਚੁੱਕੇ ਨੇ ਇਸ ਚੀਜ਼ ਨੂੰ ਲੈ ਕੇ?
ਮੀਟਿੰਗਸ ਜਿਹੜੀਆਂ ਹੈਗੀਆਂ ਸਾਡੀਆਂ ਇਸ ਵੇਲੇ ਤਕਰੀਬਨ ਪਚਵੰਜਾ ਪਿੰਡਾਂ ਦੇ ਵਿੱਚ ਹੋ ਚੁੱਕੀਆਂ, ਜਿਹਦੇ ਵਿੱਚ ਐਮ ਐਲ ਏ ਸਾਹਿਬ ਜੋ ਡਿਪਟੀ ਸਪੀਕਰ ਦਾ ਵੀ ਜਿੰਨਾ ਕੋਲ ਅਹੁਦਾ ਹੈ, ਸ਼੍ਰੀ ਜੈ ਕਿਸ਼ਨ ਜੀ ਰੋੜੀ, ਉਹ ਆਪ ਜਿਹੜਾ ਹੈਗਾ ਕਿ ਸਾਨੂੰ ਲੀਡ ਕਰ ਰਹੇ ਇਹਦੇ ਵਿੱਚ। ਉਹ ਆਪ ਪਹਿਲਾਂ ਤਿੰਨ ਤਿੰਨ ਪਿੰਡਾਂ 'ਚ ਜਾਂਦੇ ਸੀਗੇ ਤੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਇਸ ਪ੍ਰਤੀ ਦੇਖਦੇ ਹੋਏ ਉਹਨੂੰ ਵਧਾ ਕੇ ਅਸੀਂ ਛੇ ਪਿੰਡਾਂ ਦੇ ਵਿੱਚ ਕਰ ਚੁੱਕੇ ਹਾਂ ਡੇਲੀ।
ਡੇਲੀ ਜੀ,
ਤੇ ਉਸੇ ਤਰੀਕੇ ਨਾਲ ਐਮ ਪੀ ਸਾਹਿਬ ਸ਼੍ਰੀ ਰਾਜ ਚੱਬੇਵਾਲ ਜੀ ਤੇ ਜਿਹੜੇ ਐਮ ਐਲ ਏ ਸਾਹਿਬ ਨੇ ਇਸ਼ਾਂਕ ਜੀ, ਉਹ ਵੀ ਜਿਹੜਾ ਹੈਗਾ ਮਾਹਿਲਪੁਰ ਦੇ ਕੁਝ ਪਿੰਡ ਜਿਹੜੇ ਹੈਗੇ ਆ ਉਹਨਾਂ ਦੇ ਹਲਕੇ 'ਚ ਵੀ ਪੈਂਦੇ ਆ, ਉਹ ਵੀ ਆਉਂਦੇ ਆ ਸਮੇਂ-ਸਮੇਂ ਸਿਰ। ਲੋਕਾਂ ਦੇ ਵਿੱਚ ਇੰਨਾ ਭਰਵਾਂ ਹੁੰਗਾਰਾ ਹੈ, ਜੇ ਅਸੀਂ ਘੰਟਾ ਪਹਿਲਾਂ ਵੀ ਮੈਸੇਜ ਲਾਈਏ ਤੇ ਲੋਕ ਜਿਹੜੇ ਆ ਕਿਸੇ ਵੀ ਥਾਂ ਤੇ ਸਾਨੂੰ ਜਿਹੜਾ ਪੰਜਾਹ, ਸੱਠ, ਸੱਤਰ ਬੰਦਾ ਇਕੱਠਾ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋ ਰਹੀ।
ਵੱਡੀ ਗਿਣਤੀ 'ਚ ਇਕੱਠੇ ਹੋ ਜਾਂਦੇ ਆ।
ਤੇ ਇਸ ਤੋਂ ਸਾਨੂੰ ਇਹ ਲੱਗਦਾ ਹੈ ਕਿ ਇਹ ਸਾਡੇ ਲਈ ਤੇ ਚਲੋ ਜਿਹੜਾ ਮਨੋਬਲ ਵਧਾਉਣ ਵਾਲੀ ਚੀਜ਼ ਹੈ ਹੀ, ਇਹਦੇ ਨਾਲ ਸਾਨੂੰ ਇਹ ਲੱਗਦਾ ਕਿ ਜੇ ਅਸੀਂ ਇੱਕ ਪਿੰਡ ਦੇ ਸੱਠ ਜਾਂ ਸੱਤਰ ਬੰਦਿਆਂ ਨੂੰ ਜੇ ਇੱਕ ਮੈਸੇਜ ਦੇਣ 'ਚ ਕਾਮਯਾਬ ਹੁੰਦੇ ਆ, ਉਹ ਆਪੇ ਹੀ ਪਿੰਡ ਦੇ ਘੱਟੋ ਘੱਟ ਸੱਤ ਹਜ਼ਾਰ, ਪੰਜ ਹਜ਼ਾਰ ਬੰਦਿਆਂ ਨੂੰ ਪਰਕੋਲੇਟ ਹੋ ਜਾਂਦਾ। ਤੇ ਇਹ ਜਿਹੜੀ ਚੀਜ਼ ਹੈ ਸਾਨੂੰ ਇਨਫੋਰਮੇਸ਼ਨ ਦੇਣ 'ਚ ਵੀ ਮਦਦ ਕਰ ਰਹੀ ਹੈ। ਨਾਲ ਦੇ ਨਾਲ ਕੁਝ ਲੋਕ ਜਿਹੜੇ ਕਿ ਫਿਰ ਜਿਵੇਂ ਪਹਿਲਾਂ ਦੱਸਿਆ ਕਿ ਇੱਕ ਸੋਸ਼ਲ ਟੈਬੂ ਹੈ, ਸਟਿਗਮਾ ਸੀਗਾ ਵੀ ਅਸੀਂ ਜਿਹੜਾ ਹੈ ਤੋਹਮਤ ਲਗਾ ਦਿੰਦੇ ਸੀ ਲੋਕੀ ਵੀ ਇਹਨਾਂ ਦਾ ਬੇਟਾ ਨਸ਼ੇੜੀ ਹੈ ਜਾਂ ਇੱਦਾਂ, ਲੋਕੀ ਹੁਣ ਉਸ ਤੋਂ ਉੱਪਰ ਉੱਠ ਕੇ ਹੁਣ ਉਹਨਾਂ ਦੇ ਇਲਾਜ ਵੱਲ ਆ ਰਹੇ ਸੀ। ਇਹ ਜਿਹੜਾ ਹੈਗਾ ਸਾਨੂੰ ਇਸ ਪਲੱਸ ਪੁਆਇੰਟ
ਵੱਡਾ ਪਲੱਸ ਪੁਆਇੰਟ ਹੋ ਗਿਆ ਤੁਹਾਡੀ ਜਾਗਰੂਕਤਾ ਦਾ ਵੀ ਜਿਹੜਾ ਲੋਕਾਂ ਨੂੰ ਇੱਕ ਆਪਣੀ ਹੀਣ ਭਾਵਨਾ ਹੁੰਦੀ ਸੀ, ਉਹ ਹੀਣ ਭਾਵਨਾ ਖਤਮ ਹੋ ਗਈ।
ਜੀ ਜੀ ਖਤਮ ਹੋ ਗਈ।
ਸਰ, ਮੇਰਾ ਇੱਕ ਲਾਸਟ ਸਵਾਲ ਸਾਰੇ ਤਕਰੀਬਨ ਉੱਚ ਅਧਿਕਾਰੀਆਂ ਨੂੰ, ਸਾਰਿਆਂ ਨੂੰ ਹੁੰਦਾ ਹੈ ਕਿ ਤੁਸੀਂ ਆਪਣੀ ਮੁਹਿੰਮ ਦੇ ਵਿੱਚ ਜਾਗਰੂਕ ਸਾਰੇ ਤਰ੍ਹਾਂ ਹੋ ਪਏ ਹੋ, ਪਰ ਇਹ ਇੱਕ ਸਾਡੀ ਹਾਲੇ ਵੀ ਤਰਾਸਦੀ ਆ, ਹੋ ਸਕਦਾ ਮੇਬੀ ਤੁਹਾਨੂੰ ਦੇਖਣ ਨੂੰ ਮਿਲੇ ਕਿ ਜਿੱਦਾਂ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਸਾਨੂੰ ਨਸ਼ਿਆਂ ਦੀ ਜਾਣਕਾਰੀ ਦਿਓ, ਲੋਕ ਜਿਹੜਾ ਇੰਡੀਵਿਜੂਅਲ ਪੂਰੀ ਜਾਣਕਾਰੀ ਦਿਓ ਜਿਹੜਾ ਇਹਦੇ ਵਿੱਚ ਹੈਗਾ, ਤੇ ਹਾਲੇ ਵੀ ਲੋਕ ਜਿਹੜੇ ਡਰਦੇ ਰਹਿੰਦੇ ਆ, ਉਹ ਉਹਨਾਂ ਲੋਕਾਂ ਦੀ ਜਿਹੜਾ ਡਰ ਭੈ ਨਿਕਲਿਆ ਕਿ ਨਹੀਂ ਨਿਕਲਿਆ? ਤੁਹਾਨੂੰ ਲੱਗ ਰਿਹਾ ਵੀ ਉਹ ਲਗਾਤਾਰ ਮਤਲਬ ਕੰਟੀਨਿਊ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਆ ਨਸ਼ਿਆਂ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਦੀ?
ਉਹ ਇਹਦੇ ਵਿੱਚ ਜਿਹੜਾ ਮੇਰਾ ਪਰਸਨਲ ਤਜਰਬਾ ਹੈ ਉਹ ਇਹ ਹੈ ਕਿ ਜਿਹੜਾ ਬੰਦੇ ਨੂੰ ਮੈਂ ਕਦੀ ਕਿਹਾ ਹੋਊਗਾ ਕਿ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਤੁਸੀਂ ਲੈ ਕੇ ਆਇਓ, ਤੇ ਉਹ ਬੰਦਾ ਮੈਨੂੰ ਇਹ ਗੱਲ ਕਹਿਣ 'ਚ ਖੁਸ਼ੀ ਹੈ ਕਿ ਨੀ ਬੇਧੜਕ ਹੋ ਕੇ ਉਹ ਮੇਰੇ ਦਫ਼ਤਰ ਆਉਂਦਾ ਇਨ ਪਰਸਨ।
ਜੀ
ਉਹ ਇੱਦਾਂ ਨਹੀਂ WhatsApp ਤੇ ਇਨਫੋਰਮੇਸ਼ਨ ਦੇ ਰਿਹਾ, ਉਹ ਮੇਰੇ ਕੋਲ ਦਫ਼ਤਰ ਆਉਂਦਾ, ਦਫ਼ਤਰ ਮੇਰੇ ਕੋਲ ਲਿਖਾ ਕੇ ਜਾਂਦਾ। ਤੇ ਆਪਣੇ ਵੱਲੋਂ ਜਦੋਂ ਮੈਂ ਉਹਦੇ ਕਹੇ ਤੇ ਕਾਰਵਾਈ ਕਰ ਦਿੰਦਾ ਤਾਂ ਮੈਂ ਉਹਨੂੰ ਵਾਪਸ ਫੋਨ ਕਰਕੇ ਕਹਿਣਾ ਕਿ ਭਾਈ ਸਾਹਿਬ ਜੋ ਤੁਸੀਂ ਇਨਫੋਰਮੇਸ਼ਨ ਦਿੱਤੀ ਸੀ ਉਹ ਸੱਚੀ ਨਿਕਲੀ ਹੈ ਜਾਂ ਝੂਠੀ ਨਿਕਲੀ ਹੈ। ਜੇ ਸੱਚੀ ਨਿਕਲੀ ਹੈ ਅਸੀਂ ਕਾਰਵਾਈ ਕਰ ਦਿੰਦੇ ਹਾਂ, ਝੂਠੀ ਨਿਕਲੀ ਹੈ ਤੇ ਅਸੀਂ ਉਹਨਾਂ ਨੂੰ ਕਹਿ ਦਿੰਦੇ ਅਸੀਂ ਹੋਰ ਸੋਰਸ ਲਾਵਾਂਗੇ ਤੇ ਜੇਕਰ ਸਾਨੂੰ ਕੋਈ ਚੀਜ਼ ਇਹਦੇ ਵਿੱਚ ਲੱਭੇਗੀ ਅਸੀਂ ਜ਼ਰੂਰ ਇੱਥੇ ਕੰਮ ਕਰਾਂਗੇ।
ਵਾਹ ਸਰ, ਹੋਰ ਕੋਈ ਗੱਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕੋਈ ਗੱਲ ਆਪਾਂ ਆਪਣੇ ਲੋਕਾਂ ਨੂੰ ਕਹਿਣੀ ਚਾਹੁੰਦੇ ਹੋ ਤੁਹਾਡੇ ਵੱਲੋਂ?
ਮੈਂ ਅਕਸਰ ਇਹੀ ਗੱਲ ਕਹਿਣਾ, ਤੁਹਾਡੇ ਮਾਧਿਅਮ ਰਾਹੀਂ ਵੀ ਕਹਿ ਰਿਹਾ, ਮੀਟਿੰਗਾਂ 'ਚ ਵੀ ਕਹਿਣਾ ਕਿ ਇਹ ਜਿਹੜਾ ਯੁੱਧ ਹੈ, ਪੰਜਾਬੀਆਂ ਦੀ ਪਰੰਪਰਾ ਰਹੀ ਹੈ ਯੁੱਧ। ਇਸੇ ਕਰਕੇ ਇਹਨੂੰ ਯੁੱਧ ਦਾ ਨਾਂ ਦਿੱਤਾ ਗਿਆ, ਕਿਉਂਕਿ ਯੁੱਧ ਸੁਣ ਕੇ ਤੇ ਪੰਜਾਬੀ ਜਿਹੜਾ ਆਪ- ਆਪੇ ਹੀ ਅਗਾਂਹ ਵਧੂ ਹੋ ਜਾਂਦਾ। ਇਸ ਕਰਕੇ ਮੇਰੀ ਆਪ ਜੀ ਸਾਰਿਆਂ ਨੂੰ ਅਪੀਲ ਹੈ ਕਿ ਇਹ ਤਿੰਨ ਜਿਹੜੇ ਪੜਾਅ ਆਪਾਂ ਡਿਸਕਸ ਕੀਤੇ ਹੈ, ਜੇ ਤੇ ਕੋਈ ਰੋਗੀ ਹੈ, ਮਰੀਜ਼ ਹੈ, ਉਹਨੂੰ ਸਾਡੇ ਕੋਲ ਲਿਆਓ, ਅਸੀਂ ਉਹਦਾ ਮੁਫਤ ਸਰਕਾਰੀ ਸੇ ਉਹਦੇ ਵਿੱਚ ਅ, ਅਦਾਰਿਆਂ ਵਿੱਚ ਇਲਾਜ ਕਰਾਵਾਂਗੇ। ਉਸੇ ਤਰੀਕੇ ਨਾਲ ਜੇ ਕੋਈ ਸਮਗਲਰ ਤਸਕਰ ਜਿਹੜਾ ਹੈਗਾ, ਉਹ ਆਪਣੇ ਇਹਨਾਂ ਕੰਮਾਂ ਤੋਂ ਬਾਜ਼ ਨਹੀਂ ਆ ਰਿਹਾ, ਉਹਦੀ ਸਾਨੂੰ ਇਨਫੋਰਮੇਸ਼ਨ ਦਿਓ। ਤੀਸਰਾ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਯੂਥ ਨੂੰ ਮੈਸੇਜ ਦੇਣਾ ਹੈ ਕਿ ਜਿਹੜੀ ਇਹ ਕਾਲੀ ਕਮਾਈ ਬਹੁਤੀ ਦੇਰ ਜੇਬਾਂ 'ਚ ਨਹੀਂ ਪਈ ਰਹਿੰਦੀ, ਕਿ ਮਿਹਨਤ ਨਾਲ ਕਮਾਈ ਜਿਹੜੀ ਕੀਤੀ ਗਈ ਉਹੀ ਜਿਹੜੀ ਹੈ ਸਿਰ ਚੜ੍ਹਦੀ ਹੈ, ਉਹੀ ਸਿਰੇ ਵੀ ਚਾੜ੍ਹਦੀ ਹੈ। ਤੇ ਇਹਨਾਂ ਕੰਮਾਂ ਨੂੰ ਜਿਹੜਾ ਨੱਥ ਪਾਉਣ ਦੇ ਲਈ ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਜਿਹੜੀਆਂ ਹਾਸਲ ਜਾਂ ਤਾਂ ਢਾਈਆਂ ਵੀ ਜਾ ਰਹੀਆਂ ਤੇ ਜ਼ਬਤ ਵੀ ਕੀਤੀਆਂ ਜਾ ਰਹੀਆਂ। ਜੇਕਰ ਅਜਿਹੀ ਕੋਈ ਵੀ ਇਨਫੋਰਮੇਸ਼ਨ, ਚਾਹੇ ਮਰੀਜ਼ ਦੀ ਹੋਵੇ, ਚਾਹੇ ਸਮਗਲਰ ਦੀ ਹੋਵੇ, ਚਾਹੇ ਇਸ ਕਾਲੀ ਕਮਾਈ ਦੀ ਬਣਾਈ ਹੋਈ ਕਿਸੇ ਵੀ ਤਰ੍ਹਾਂ ਦੀ ਚੱਲ ਅਚਲ ਸੰਪਤੀ ਦੀ ਹੋਵੇ, ਸਾਨੂੰ ਦਿਓ ਤੇ ਅਸੀਂ ਜਿਹੜਾ ਹੈਗਾ ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹਾਂ, ਜਿਹੜਾ ਇਹਦੀ ਜ਼ਬਤ ਵੀ ਕਰਾਵਾਂਗੇ, ਫੋਰਫਿਟ ਵੀ ਕਰਾਵਾਂਗੇ ਤੇ ਉਹਦੀ ਕੁਰਕੀ ਵੀ ਕਰਾਵਾਂਗੇ। ਸ਼ੁਕਰੀਆ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡੀਐਸਪੀ ਜਸਪ੍ਰੀਤ ਸਿੰਘ ਜੀ ਗੜਸ਼ੰਕਰ, ਅਹ ਜਿਨ੍ਹਾਂ ਨੇ ਨਸ਼ਿਆਂ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿਹੜਾ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਕੀਤੀ ਗਈ ਕਾਰਵਾਈ ਵੀ, ਨਾਲ ਮਾਹਿਲਪੁਰ ਵਿੱਚ ਕੀਤੀ ਕਾਰਵਾਈ। ਔਰ ਸਭ ਤੋਂ ਵੱਡੀ ਗੱਲ, ਉਹਨਾਂ ਨੇ ਆਉਣ ਵਾਲੇ ਯੂਥ ਨੂੰ, ਜਿਹੜਾ ਸਾਡਾ ਇਸ ਵੇਲੇ ਮੌਜੂਦਾ ਯੂਥ ਹੈ, ਉਹ ਕਈ ਵਾਰ ਇਹਨਾਂ ਲੋਕਾਂ ਦੀ, ਤਸਕਰਾਂ ਦੀ ਜਾਂ ਹੋਰ ਜਿਹੜੇ ਕਿਸ ਤਰ੍ਹਾਂ ਦਾ ਕਰਦੇ, ਉਹਦੇ ਵੱਲ ਆਕਰਸ਼ਿਤ ਹੋ ਕੇ ਉਹ ਵੀ ਜਲਦੀ ਅਮੀਰ ਬਣਨ ਦੀ ਕੋਸ਼ਿਸ਼ ਕਰਦਾ ਹੈ। ਸੋ ਇਹਨਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਮੈਸੇਜ ਦਿੱਤਾ ਗਿਆ ਤੇ ਇਹ ਉਹਨਾਂ ਨੌਜਵਾਨਾਂ ਨੂੰ ਦਿੱਤਾ ਗਿਆ ਜਿਹੜੇ ਬਹੁਤੇ ਆਕਰਸ਼ਣ ਦਾ ਕੇਂਦਰ ਬਣਦੇ, ਆਕਰਸ਼ਿਤ ਹੁੰਦੇ ਆ ਉੱਧਰ ਨੂੰ, ਉਹ ਇਸ ਤਰ੍ਹਾਂ ਨਾਲ, ਕਿਉਂਕਿ ਇਹੋ ਜਿਹੀ ਕਮਾਈ ਬਹੁਤੀ ਦੇਰ ਨਹੀਂ ਚੱਲਦੀ ਔਰ ਲੰਬੇ ਟਾਈਮ ਲਈ ਜਿਹੜੀ ਨੁਕਸਾਨਦੇਹ ਹੁੰਦੀ ਆ। ਇਸ ਕਰਕੇ ਜਿਹੜੀ ਉਹਨਾਂ ਦੀ ਆਪਣੀ ਮਿਹਨਤ ਜਾਂ ਉਹ ਕਿਸੇ ਤਰ੍ਹਾਂ ਜਿਹੜਾ ਰਿਜ਼ਰਵ ਕਰਦੇ ਜਾਂ ਐਜੂਕੇਸ਼ਨ ਦੇ ਹਿਸਾਬ ਨਾਲ ਆਪਣਾ ਜੌਬ ਕਰਨ, ਜਿਹੜੀ ਉਹਨਾਂ ਲਈ ਲੰਮੇ ਟਾਈਮ ਲਈ ਉਹਨਾਂ ਦਾ ਸਾਥ ਦੇਵੇ, ਸਹਿਯੋਗ ਦੇਵੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, thank you.